ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇਰਾਂ ਤੇਰਾਂ Boutique ਤੇ। ਤੇ ਅੱਜ ਆਪਾਂ V neck ਬਣਾਵਾਂਗੇ। ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ, ਅਲੱਗ ਤਰੀਕੇ ਨਾਲ ਦੱਸਾਂਗੇ V neck ਕਿੱਦਾਂ ਬਣਾਉਣਾ। ਤੇ ਆਪਾਂ ਇਹਦੀ ਚੌੜਾਈ ਵੀ ਘੱਟ ਕਰਾਂਗੇ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਆਪਾਂ ਜਦੋਂ ਵੀ ਆਪਾਂ V neck ਦੀ ਚੌੜਾਈ ਘੱਟ ਕਰਨੀ ਹੈ, ਕਿਸੇ ਵੀ ਨੈਕ ਦੀ ਚੌੜਾਈ ਘੱਟ ਕਰਨੀ ਹੈ, ਤਾਂ ਆਪਾਂ ਉਹਦਾ ਤੀਰਾ ਹਮੇਸ਼ਾ ਇੱਕ ਦੋ ਡੇਢ ਦੋ ਇੰਚ ਜ਼ਿਆਦਾ ਹੀ ਲੈਣਾ, ਠੀਕ ਹੈ ਜੀ। ਇਹਦੀ ਚੌੜਾਈ ਹੈਗੀ ਆ ਅੱਠ ਇੰਚ ਨੈਕ ਦੀ ਤੇ ਮੈਂ ਛੇ ਇੰਚ ਤਿਆਰ ਰੱਖਾਂਗੀ, ਠੀਕ ਹੈ ਜੀ। ਤੇ ਇੱਦਾਂ ਆਪਾਂ ਇਹਨੂੰ ਫੋਲਡ ਕਰ ਲੈਣਾ ਪਹਿਲੇ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਇਹਨੂੰ ਆਪਾਂ ਕਰ ਲੈਣਾ ਫੋਲਡ। ਫੋਲਡ ਕਰਨ ਤੋਂ ਬਾਅਦ ਸਾਡਾ ਦੋ ਇੰਚ ਵੱਧ ਹੈ, ਠੀਕ ਹੈ ਜੀ। ਤੇ ਦੋ ਇੰਚ ਵੱਧ ਹੈ ਤੇ ਆਪਾਂ ਇੱਥੋਂ ਆਹ ਦੇਖੋ ਤਿੰਨ ਇੰਚ ਤੇ ਆਪਾਂ ਨਿਸ਼ਾਨੀ ਲਗਾਵਾਂਗੇ, ਠੀਕ ਹੈ ਜੀ। ਆਪਾਂ ਤਿੰਨ ਇੰਚ ਤਿਆਰ ਰੱਖਣਾ ਤੇ ਸਾਡਾ ਕਿੰਨਾ ਦੋ ਇੱਕ ਇੰਚ, ਠੀਕ ਹੈ ਜੀ। ਤੇ ਆਪਾਂ ਇੱਥੋਂ ਇੱਕ ਇੰਚ ਦੀ ਨਿਸ਼ਾਨੀ ਲਗਾ ਦਾਂਗੇ। ਇਹਦੇ ਤੁਸੀਂ ਫੋਲਡ ਕਰਕੇ ਦੇਖ ਲੈਣਾ ਤੁਹਾਡਾ ਨੈਕ ਕਿੰਨਾ ਜ਼ਿਆਦਾ ਤੇ ਤੁਸੀਂ ਓਨੀ ਨਿਸ਼ਾਨੀ ਲਗਾ ਲੈਣੀ ਆ, ਠੀਕ ਹੈ ਜੀ। ਇੱਕ ਇੰਚ ਫੋਲਡ ਕਰਕੇ ਤੇ ਖੋਲ ਕੇ ਦੋ ਇੰਚ ਐਕਸਟਰਾ, ਤੇ ਦੋਨਾਂ ਸਾਈਡਾਂ ਤੋਂ ਆਪਾਂ ਇੱਕ ਇੱਕ ਇੰਚ ਨਿਸ਼ਾਨੀ ਲਗਾ ਲੈਣੀ ਆ, ਮਤਲਬ ਇੱਕ ਇੰਚ ਨਿਸ਼ਾਨੀ ਲਗਾਤੀ ਆ। ਉਹ ਤੋਂ ਬਾਅਦ ਆਪਾਂ ਕੀ ਕਰਨਾ, ਇੱਥੇ ਇੱਕ ਇੰਚ ਦੀ ਨਿਸ਼ਾਨੀ ਲਗਾਉਣ ਤੋਂ ਬਾਅਦ ਆਪਾਂ ਇੱਦਾਂ ਤਿਰਛਾ ਇੰਚ ਟੇਪ ਰੱਖਾਂਗੇ, ਠੀਕ ਹੈ ਜੀ। ਇੱਥੋਂ ਆਪਾਂ ਤਿਰਛੀ ਨਿਸ਼ਾਨੀ ਲਗਾ ਦਾਂਗੇ ਤੇ ਉਹ ਤੋਂ ਬਾਅਦ ਆਪਾਂ ਇੱਥੇ ਸੀਨ ਲਗਾ ਦਾਂਗੇ। ਠੀਕ ਹੈ ਜੀ। ਆਹ ਦੇਖੋ ਮੈਂ ਸੀਨ ਲਗਾਤੀ ਹੈ ਤੇ ਉਹ ਤੋਂ ਬਾਅਦ ਆਪਾਂ ਧਾਗਾ ਕੱਟ ਦਾਂਗੇ ਤੇ ਆਹ ਦੇਖੋ ਐਦਾਂ ਕੁਛ ਬਣ ਜਾਏਗਾ, ਥੋੜ੍ਹੇ ਵਾਲ ਪੈਣਗੇ, ਠੀਕ ਹੈ ਜੀ। ਤੇ ਜਦੋਂ ਆਪਾਂ ਨੈਕ ਤਿਆਰ ਕਰਾਂਗੇ, ਕਟਿੰਗ ਕਰਾਂਗੇ ਤੇ ਇਹਦੇ ਵਾਲ ਸਾਰੇ ਨਿਕਲ ਜਾਣਗੇ ਤੇ ਇਹਨੂੰ ਆਪਾਂ ਪ੍ਰੈਸ ਨਾਲ ਸੈੱਟ ਕਰ ਲਾਂਗੇ। ਤੇ ਮੈਂ ਇੱਥੋਂ ਥੋੜ੍ਹਾ ਜਿਹਾ ਨੀਚਿਓਂ ਵੀ ਚੌੜਾਈ 'ਚ ਲੱਗ ਰਿਹਾ, ਮੈਂ ਥੋੜ੍ਹਾ ਜਿਹਾ ਨੀਚਿਓਂ ਹੋਰ ਥੋੜ੍ਹੀ ਜਿਹੀ ਸੀਨ ਲਗਾਵਾਂਗੀ ਇੱਕ ਇੰਚ ਦੀ, ਯਾਨੀ ਕਿ ਇੱਕ ਪੁਆਇੰਟ ਦੀ, ਸੋਰੀ ਇੱਕ ਇੰਚ ਦੀ ਨਹੀਂ, ਇੱਕ ਦੋ ਪੁਆਇੰਟ ਦੀ ਸੀਨ ਲਗਾਵਾਂਗੇ ਆਪਾਂ ਇੱਥੋਂ। ਆਹ ਦੇਖੋ ਥੋੜ੍ਹਾ ਜਿਹਾ ਜਿੱਦਾਂ ਨੀਚੇ ਆਵਾਂਗੇ, ਆਹ ਦੇਖੋ ਦੇਖ ਸਕਦੇ ਤੁਸੀਂ। ਤੇ ਉਹ ਤੋਂ ਬਾਅਦ ਆਪਾਂ ਇਹਨੂੰ ਪ੍ਰੈਸ ਨਾਲ ਸੈੱਟ ਕਰ ਲੈਣਾ। ਇਹਨੂੰ ਆਪਾਂ ਕਟਿੰਗ ਨਹੀਂ ਕਰਨਾ, ਕਟਿੰਗ ਜਦੋਂ ਆਪਾਂ ਤਿਆਰ ਕਰਾਂਗੇ ਨੈਕ ਉਦੋਂ ਕਟਿੰਗ ਕਰਨਾ। ਇਹਨੂੰ ਆਪਾਂ ਪ੍ਰੈਸ ਨਾਲ ਜਾਂ ਨੇਲ ਨਾਲ ਸੈੱਟ ਕਰ ਲਾਂਗੇ। ਜੇ ਕੋਟਨ ਦਾ ਕੱਪੜਾ ਹੈ ਤਾਂ ਉਹ ਨੇਲ ਨਾਲ ਸੈੱਟ ਹੋ ਜਾਂਦਾ ਆਸਾਨੀ ਨਾਲ। ਤਾਂ ਇਹ ਸ਼ਿਮਰ 'ਚ ਹੈ ਤਾਂ ਇਹਦੇ ਆਪਾਂ ਪ੍ਰੈਸ ਨਾਲ ਹੀ ਸੈੱਟ ਕਰਾਂਗੇ।
ਠੀਕ ਹੈ ਜੀ, ਦੇਖ ਸਕਦੇ ਤੁਸੀਂ। ਤੇ ਮੇਰਾ ਬਾਰਾਂ ਇੰਚ ਬਚ ਗਿਆ ਤੀਰਾ। ਤੁਸੀਂ ਜਾਂ ਤੇ ਕਟਿੰਗ ਨਹੀਂ ਕਰਨੀ ਸ਼ਰਟ ਦੀ, ਪੀਸ ਉਤਾਰ ਲੈਣਾ ਤੇ ਨੈਕ ਬਣਾ ਕੇ ਤੁਸੀਂ ਬਾਅਦ 'ਚ ਤੀਰਾ ਕਟਿੰਗ ਕਰਨਾ। ਠੀਕ ਹੈ ਜੀ। ਤੇ ਆ ਦੇਖੋ, ਮੈਂ ਪ੍ਰੈਸ ਨਾਲ ਸੈੱਟ ਕਰਤਾ। ਉਹ ਤੋਂ ਬਾਅਦ ਆਪਾਂ ਪੇਸਟਿੰਗ ਪੇਪਰ ਲੈਣਾ, ਇੱਦਾਂ ਲੰਬਾਈ ਚੌੜਾਈ ਨੈਕ ਦੀ ਲੈ ਕੇ ਤੇ ਪੇਸਟਿੰਗ ਪੇਪਰ ਲੈ ਕੇ ਤੇ ਕੱਪੜੇ ਨਾਲ ਆਪਾਂ ਅਟੈਚ ਕਰ ਲੈਣਾ। ਇਹਨੂੰ ਮੈਂ ਕੋਟਨ ਦੇ ਮਤਲਬ ਪ੍ਰੈਸ ਨਾਲ ਅਟੈਚ ਕਰ ਲਿਆ, ਕੋਟਨ ਲਾਈਨਿੰਗ ਦਾ ਕੱਪੜਾ ਹੀ ਲਿਆ ਕੋਟਨ ਦਾ। ਉਹ ਤੋਂ ਬਾਅਦ ਉਹਨੂੰ ਨੀਚੇ ਰੱਖ ਕੇ, ਆਹ ਦੇਖੋ, ਦੇਖ ਸਕਦੇ ਤੁਸੀਂ, ਸੇਮ ਇੱਦਾਂ ਨੀਚੇ ਰੱਖ ਕੇ ਤੇ ਇਹਦੇ ਆਪਾਂ ਨਾਲ ਨਾਲ ਸੀਨ ਲਗਾ ਲਾਂਗੇ। ਤੁਸੀਂ ਪਿੰਨਾਂ ਨਾਲ ਵੀ ਸੈੱਟ ਕਰ ਸਕਦੇ ਹੋ, ਕਿ ਮੈਂ ਇੱਦਾਂ ਹੀ ਕਰ ਰਹੀ ਹਾਂ। ਤਾਂ ਇਹਦੇ ਆਪਾਂ ਨਾਲ ਨਾਲ ਸੀਨ ਲਗਾਵਾਂਗੇ। ਤੇ ਤੁਸੀਂ ਸਿੰਗਲ ਪੈਰ ਵੀ ਲਗਾ ਸਕਦੇ ਹੋ। ਸਿੰਗਲ ਪੈਰ ਨਾਲ ਇਹ ਹੈ ਕਿ ਜ਼ਿਆਦਾ ਸਫਾਈ ਆਉਂਦੀ ਹੈ ਤੇ ਤੁਹਾਡਾ ਜਿਹੜਾ ਹੈਂਡ ਵਰਕ ਹੈ ਉਹ ਟੁੱਟੇਗਾ ਨਹੀਂ ਕਦੀ ਵੀ। ਤੇ ਇਹਦੇ ਆਪਾਂ ਨਾਲ ਨਾਲ ਬਿਲਕੁਲ ਨਾਲ ਨਾਲ ਸੀਨ ਲਗਾਉਣੀ ਆ। ਤੇ ਇੱਥੋਂ ਵੀ ਆਪਾਂ ਆ ਦੇਖੋ ਵਿੱਚ ਸੂਈ ਰੱਖ ਕੇ ਤੇ ਇੱਦਾਂ ਆਪਾਂ ਨੈਕ ਨੂੰ ਘੁਮਾ ਦੇਣਾ। ਠੀਕ ਹੈ ਜੀ। ਤੇ ਨੈਕ ਸੀਨ ਤੋਂ ਬਾਅਦ ਆਪਾਂ ਇਹਦਾ ਧਾਗਾ ਕੱਟ ਲਾਂਗੇ। ਉਹ ਤੋਂ ਬਾਅਦ ਆਪਾਂ ਇਹਨੂੰ ਆ ਦੇਖੋ ਇੱਧਰਲੀ ਸਾਈਡ ਤੇ ਕਰਕੇ ਸਿੱਧੇ ਸਾਈਡ ਤੇ, ਤੇ ਵਿੱਚੋਂ ਆਪਾਂ ਆ ਦੇਖੋ ਨੈਕ ਤੇ ਤੁਸੀਂ ਚੈੱਕ ਕਰ ਲੈਣਾ ਤੁਹਾਡਾ ਬਰਾਬਰ ਹੈ ਨੈਕ। ਤਾਂ ਇੱਥੋਂ ਆਪਾਂ ਬਿਲਕੁਲ ਪੈਰ ਪੈਰ ਦਾ ਮਾਰਜਨ ਛੱਡ ਕੇ ਤੇ ਆਪਾਂ ਨਾਲ ਨਾਲ ਕਟਿੰਗ ਕਰ ਲੈਣਾ। ਉਸ ਤੋਂ ਬਾਅਦ ਇੱਥੋਂ ਕੋਰਨਰਾਂ ਤੇ ਵੀ ਕੱਟ ਲਗਾ ਲੈਣਾ ਤੇ ਸਾਈਡਾਂ ਤੇ ਵੀ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ ਆ ਦੇਖੋ, ਇੱਥੋਂ ਆਪਾਂ ਇੱਕ ਡੇਢ ਇੰਚ ਐਕਸਟਰਾ ਲੈ ਲੈਣਾ ਤੇ ਆਪਾਂ ਕੱਪੜਾ ਬਾਕੀ ਕਟਿੰਗ ਕਰ ਦਾਂਗੇ। ਇਹ ਵਾਲਾ ਪੇਸਟਿੰਗ ਪੇਪਰ ਮੈਂ ਡੇਢ ਇੰਚ ਲੈ ਰਹੀ ਹਾਂ ਕਿਉਂਕਿ ਵਿੱਚ ਫੋਲਡ ਵੀ ਹੋਣਾ ਵਿੱਚ। ਇੱਦਾਂ ਨਿਸ਼ਾਨੀ ਲਗਾ ਕੇ ਤੇ ਆਪਾਂ ਵੀਹ 'ਚ ਨਿਸ਼ਾਨੀ ਲਗਾਉਣੀ ਹੈ ਤਾਂ ਆਪਾਂ ਇਹਨੂੰ ਕਟਿੰਗ ਕਰ ਲੈਣਾ। ਤਾਂ ਧਿਆਨ ਨਾਲ ਕਟਿੰਗ ਕਰਨਾ ਤੇ ਤੁਹਾਡਾ ਨੀਚੇ ਵਾਲਾ ਕੱਪੜਾ ਨਾ ਕਟਿਆ ਜਾਏ।
ਠੀਕ ਹੈ ਜੀ, ਤੇ ਉਹ ਤੋਂ ਬਾਅਦ ਆਪਾਂ ਇਹਦੀ ਸੀਨ ਦਬਾ ਦਾਂਗੇ। ਤਾਂ ਮੈਂ ਹੋਰ ਕੱਟ ਲਗਾ ਰਹੀ ਹਾਂ। ਠੀਕ ਹੈ ਜੀ, ਚੰਗੀ ਤਰ੍ਹਾਂ ਕੱਟ ਲਗਾ ਲੈਣੇ ਆ ਤੇ ਸਾਰੇ ਨੈਕ ਤੇ। ਤੇ ਉਹ ਤੋਂ ਬਾਅਦ ਇੱਥੋਂ ਆਪਾਂ ਸੀਨ ਦਬਾ ਦਾਂਗੇ ਇਹਨੂੰ ਇਦਾਂ ਫੋਲਡ ਕਰਕੇ। ਤੇ ਆਪਾਂ ਬਾਅਦ ਚ ਲਾਈਨਿੰਗ ਲਾਵਾਂਗੇ। ਆ ਦੇਖੋ, ਜਿਹੜਾ ਲਗਾਇਆ ਹੋਇਆ ਕੱਪੜਾ ਪੇਸਟਿੰਗ ਪੇਪਰ, ਉਹਦੇ ਉੱਪਰ ਸੀਨ ਲਗਾਣੀ ਹੈ। ਠੀਕ ਹੈ ਜੀ, ਇੱਦਾਂ ਆਪਾਂ ਸੀਨ ਲਗਾ ਲੈਣੀ ਆ। ਤੇ ਸੀਨ ਲਗਾਉਣ ਤੋਂ ਬਾਅਦ ਆਪਾਂ ਵਿੱਚ ਵਾਲਾ ਕੱਪੜਾ ਵੀ ਆਪਾਂ ਇਹਨੂੰ ਫੋਲਡ ਕਰ ਦੇਣਾ। ਆ ਦੇਖੋ, ਨੈਕ ਕਿੰਨਾ ਵਧੀਆ ਬਣਿਆ। ਤੇ ਉਹ ਤੋਂ ਬਾਅਦ ਆਪਾਂ ਇੱਦਾਂ ਇੱਥੋਂ ਇਹਨੂੰ ਕੱਪੜੇ ਨੂੰ ਫੋਲਡ ਕਰਾਂਗੇ। ਜਿਹੜਾ ਪੇਸਟਿੰਗ ਪੇਪਰ ਲਗਾਇਆ ਹੋਇਆ ਕੱਪੜੇ ਨਾਲ, ਇਹਨੂੰ ਇੱਦਾਂ ਫੋਲਡ ਕਰਾਂਗੇ ਤੇ ਬਾਅਦ 'ਚ ਆਪਾਂ ਲਾਈਨਿੰਗ ਲਗਾ ਕੇ ਤੇ ਆਪਾਂ ਤਰਪਾਈ ਕਰ ਲਾਂਗੇ। ਠੀਕ ਹੈ ਜੀ, ਤੇ ਨੈਕ ਮੇਰਾ ਹੋ ਗਿਆ ਤਿਆਰ। ਤੇ ਤੁਹਾਨੂੰ ਇਹ ਦੇਖਿਓ ਕਿੱਦਾਂ ਲੱਗਾ, ਤੁਹਾਨੂੰ ਸਿੱਧਾ ਕਰਕੇ ਦੱਸਦੀ ਹਾਂ। ਆਹ ਦੇਖ ਸਕਦੇ ਹੋ, ਤੇ ਨੈਕ ਬਹੁਤ ਹੀ ਵਧੀਆ ਸਫਾਈ 'ਚ ਬਣਿਆ। ਤੇ ਤੁਹਾਨੂੰ ਵੀਡੀਓ ਕਿੱਦਾਂ ਲੱਗੀ, ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ 'ਚ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਲੱਗੀ, ਤੇ ਇੱਕ ਕਮੈਂਟ ਜ਼ਰੂਰ ਕਰ ਦਿਓ। ਤੇ thank you for watching, ਤੇ ਮਿਲਦੇ ਹਾਂ ਅਗਲੀ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ ਸਾਰਿਆਂ ਨੂੰ।